ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੈਮਰਿਕ ਕਾਟਨ ਦੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਕੈਮਰਿਕ ਕਾਟਨ ਨਵੇਂ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਆ ਗਈ ਜੀ, ਬਹੁਤ ਵਧੀਆ। ਪਹਿਲਾਂ ਬਹੁਤ ਰੰਗਾਂ 'ਚ ਮਾਲ ਆਇਆ ਸੀ, ਨਵੇਂ ਦੁਬਾਰੇ ਬਹੁਤ ਰੰਗ ਤੇ ਡਿਜ਼ਾਈਨ ਆ ਗਏ ਜੀ ਕੈਮਰਿਕ ਕਾਟਨ ਦੇ ਵਿੱਚ। ਬਿਲਕੁਲ ਪਿਓਰ ਕੈਮਰਿਕ ਕਾਟਨ ਜੀ, ਬਹੁਤ ਫੈਂਸੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 500, 550 ਸੂਟ ਵਿਕਦਾ ਹੈਗਾ, Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਜੀ। ਸੇਲ ਮੇਲੇ ਦੇ ਉੱਤੇ ਜੀ ਪਿਓਰ ਕੈਮਰਿਕ ਕਾਟਨ ਦਾ ਸੂਟ, ਰੰਗ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਹੋਏ ਨੇ ਇਹਦੇ ਵਿੱਚ। ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ ਇਹ, ਪੂਰਾ ਵਧੀਆ 100% ਕੈਮਰਿਕ ਕਾਟਨ ਹੈ ਜੀ। ਸੇਲ ਮੇਲੇ ਦੇ ਉੱਤੇ ਸਿਰਫ 400 ਰੁਪਏ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ 400 ਦੇ ਵਿੱਚ ਸੂਟ। ਆਹ ਦੇਖੋ ਜੀ ਰੰਗ ਤੇ ਡਿਜ਼ਾਈਨ ਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਆ ਗਿਆ ਜੀ। ਚਾਰ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹਰ ਇੱਕ ਡਿਜ਼ਾਈਨ ਦੇ ਵਿੱਚ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ ਪਿਓਰ ਕੈਮਰਿਕ ਕਾਟਨ ਦੇ ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜਿਹਦੇ ਵਿੱਚ ਆਏ ਹੋਏ ਨੇ ਸਾਰੇ ਜੀ। ਹੁਣ ਨਵੇਂ ਦੁਬਾਰੇ ਡਿਜ਼ਾਈਨਾਂ ਦੇ ਵਿੱਚ ਮਾਲ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। 400 ਰੁਪਏ ਸੂਟ ਕਰਤਾ ਜੀ, 400 ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਪਿਓਰ ਕੈਮਰਿਕ ਕਾਟਨ ਹੈ ਜੀ, ਪਿਓਰ ਕੈਮਰਿਕ ਕਾਟਨ ਬਿਲਕੁਲ। ਸਿਰਫ 400 ਦਾ ਕਰਤਾ ਜੀ ਸੂਟ ਇਹ। ਡਿਜ਼ਾਈਨਿੰਗ ਦੇਖੀ ਚੱਲੋ, ਇੱਕ ਦੂਜੇ ਤੋਂ ਡਿਜ਼ਾਈਨ ਸਭ ਤੋਂ ਟੌਪੋ ਟੌਪ ਡਿਜ਼ਾਈਨ ਹੈ ਜੀ, ਪੂਰੇ ਵਧੀਆ। ਪੂਰਾ ਸੇਲ ਮੇਲਾ ਚੱਲ ਰਿਹਾ ਜੀ ਇਹ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲੇ ਦੇ ਵਿੱਚ। ਪਿਓਰ ਕੈਮਰਿਕ ਕਾਟਨ ਦਾ ਸੂਟ, ਸ਼ਿਵਾ ਮਿਲ ਦੀ ਕੈਮਰਿਕ ਕਾਟਨ ਜੀ, ਬਿਲਕੁਲ ਪੂਰੀ ਵਧੀਆ ਕੁਆਲਿਟੀ ਹੈਗੀ। ਸਿਰਫ 400 ਦਾ ਕਰਤਾ ਜੀ ਸੂਟ ਇਹ, 400 ਦੇ ਵਿੱਚ। ਰੰਗ ਡਿਜ਼ਾਈਨ ਪੂਰੇ ਫੁੱਲ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਨਵੇਂ ਨਵੇਂ ਰੰਗ ਤੇ ਡਿਜ਼ਾਈਨ ਪਹੁੰਚ ਚੁੱਕੇ ਇਹਦੇ ਵਿੱਚ। ਰੰਗ ਤੇ ਡਿਜ਼ਾਈਨ ਤੇ ਦੇਖੋ ਜੀ, ਸ਼ਾਨਦਾਰ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ। ਆਹ ਦੇਖੋ ਜੀ ਸ਼ਾਨਦਾਰ ਡਿਜ਼ਾਈਨ, ਕਿੰਨੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਆਹ ਦੇਖੋ, ਕੱਪੜਾ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਡਿਜ਼ਾਈਨਿੰਗ ਦੇਖੋ ਜੀ ਕਿੰਨੇ ਕਿੰਨੇ ਵਧੀਆ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਜੀ। ਸਿਰਫ 400 ਦੇ ਕਰਤਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ ਜੀ। ਆਹ ਦੇਖੀ ਚੱਲੋ ਜੀ ਡਿਜ਼ਾਈਨਿੰਗ, ਰੰਗ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਪਿਓਰ ਕੈਮਰਿਕ ਕਾਟਨ ਦਾ ਸੂਟ ਸਿਰਫ 400 ਦਾ ਕਰਤਾ ਜੀ, 400 ਦਾ। ਆਹ ਦੇਖੋ ਡਿਜ਼ਾਈਨ ਸ਼ਾਨਦਾਰ ਆ, ਡਿਜ਼ਾਈਨ ਹੋਰ ਉਦੋਂ ਵੀ ਵਧੀਆ ਡਿਜ਼ਾਈਨ ਆਏ ਹੋਏ ਨੇ ਸਾਰੇ ਇਹਦੇ ਵਿੱਚ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ, ਇੱਕ ਤੋਂ ਇੱਕ ਕਲਰ ਵਧੀਆ, ਇੱਕ ਤੋਂ ਇੱਕ ਡਿਜ਼ਾਈਨਿੰਗ, ਇੱਕ ਤੋਂ ਇੱਕ ਕਲਰ ਵਧੀਆ ਜੀ ਸਾਰੇ। ਸਿਰਫ 400 ਦਾ ਸੂਟ ਕਰਤਾ ਜੀ, 400 ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਫੈਂਸੀ ਡਿਜ਼ਾਈਨਾਂ ਦੇ ਵਿੱਚ ਤੇ ਫੈਂਸੀ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕੇ ਨੇਗੇ। 400 ਰੁਪਏ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ, ਜਿਹੜਾ ਮਾਰਕੀਟ ਦੇ ਵਿੱਚ ਆ 500, 550 ਦਾ ਵਿਕਦਾ ਹੈ ਜੀ। ਪਿਓਰ ਕੈਮਰਿਕ ਕਾਟਨ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਸਿਰਫ 400 ਦਾ ਕਰਤਾ ਜੀ, 400 ਦਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।